ਅੰਮ੍ਰਿਤਸਰ ਵੱਧ ਰਹੀ ਗਰਮੀ ਦੇ ਪ੍ਰਕੋਪ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਇੱਕ ਮਹੀਨੇ ਤੋਂ ਵੱਧ ਦੀਆਂ ਛੁੱਟੀਆਂ ਪੰਜਾਬ ਦੇ ਸਕੂਲਾਂ ਵਿੱਚ ਪਾਈਆਂ ਗਈਆਂ ਸਨ ਤੇ 30 ਜੂਨ ਤੱਕ ਸਕੂਲ ਬੰਦ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਸਨ ਤੇ 1 ਜੁਲਾਈ ਨੂੰ ਪੰਜਾਬ ਭਰ ਦੇ ਸਕੂਲ ਖੋਲ੍ਹਣ ਦੇ ਆਦੇਸ਼ ਵੀ ਜਾਰੀ ਕੀਤੇ ਗਏ ਸਨ, ਜਿਸ ਦੇ ਚੱਲਦੇ ਅੱਜ 1 ਜੁਲਾਈ ਨੂੰ ਪੰਜਾਬ ਭਰ ਦੇ ਸਾਰੇ ਸਕੂਲ ਖੋਲ੍ਹ ਦਿੱਤੇ ਗਏ ਨੇ। ਉੱਥੇ ਅੱਜ ਪਹਿਲੇ ਦਿਨ ਸਕੂਲ ਆਉਣ ਵਾਲੇ ਬੱਚਿਆਂ ਦੇ ਚਿਹਰੇ ਤੇ ਕਾਫੀ ਖੁਸ਼ੀ ਨਜ਼ਰ ਆਈ ਤੇ ਟੀਚਰ ਵੀ ਕਾਫੀ ਉਤਸ਼ਾਹ ਵਿੱਚ ਦਿਖਾਈ ਦਿੱਤੇ। ਇਸ ਮੌਕੇ ਸਕੂਲ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਸੀ ਕਿ ਕਾਫੀ ਗਰਮੀ ਦੇ ਕਰਕੇ ਪੰਜਾਬ ਸਰਕਾਰ ਵੱਲੋਂ ਇੱਕ ਮਹੀਨੇ ਤੋਂ ਵੱਧ ਦੀਆਂ ਜਿਹੜੀਆਂ ਛੁੱਟੀਆਂ ਦਿੱਤੀਆਂ ਗਈਆਂ ਸਨ, ਜਿਸ ਦੇ ਚੱਲਦੇ ਅੱਜ ਸਕੂਲ ਖੋਲ੍ਹੇ ਗਏ ਨੇ ਤੇ ਉੱਥੇ ਬੱਚੇ ਵੀ ਸਕੂਲ ਆ ਰਹੇ ਨੇ ਤੇ ਉਹਨਾਂ ਦੇ ਚਿਹਰਿਆਂ ਤੇ ਵੀ ਕਾਫੀ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਕਾਫੀ ਲੰਬਾ ਸਮਾਂ ਘਰ ਵਿੱਚ ਬੈਠ ਕੇ ਬੱਚੇ ਬੋਰ ਹੋ ਗਏ ਸਨ, ਜਿਸ ਦੇ ਚੱਲਦੇ ਆਏ ਸਕੂਲ ਖੋਲ੍ਹਣ ਨਾਲ ਉਹਨਾਂ ਦੇ ਚਿਹਰਿਆਂ ਤੇ ਕਾਫੀ ਰੌਣਕ ਦਿਖਾਈ ਦੇ ਰਹੀ ਹੈ। ਉੱਥੇ ਸਕੂਲ ਦੇ ਸਟਾਫ ਦੇ ਵੀ ਚਿਹਰਿਆਂ ਤੇ ਕਾਫੀ ਰੌਣਕ ਦਿਖਾਈ ਦੇ ਰਹੀ ਹੈ। ਉਹਨਾਂ ਕਿਹਾ ਕਿ ਪੱਧਰੀ ਗਰਮੀ ਦੇ ਚੱਲਦੇ ਪੰਜਾਬ ਸਰਕਾਰ ਨੂੰ ਜਿਹੜੀਆਂ ਛੁੱਟੀਆਂ ਪਾਈਆਂ ਗਈਆਂ ਸਨ, ਅੱਜ ਖਤਮ ਹੋ ਗਈਆਂ ਨੇ। ਉੱਥੇ ਸਕੂਲ ਪ੍ਰਸ਼ਾਸਨ ਵੱਲੋਂ ਵੀ ਇਸ ਗਰਮੀ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਕਿਹਾ ਕਿ ਹਰੇਕ ਕਮਰੇ ਵਿੱਚ ਪੱਖੇ ਅਤੇ ਠੰਡੇ ਪਾਣੀ ਦੀਆਂ ਮਸ਼ੀਨਾਂ ਲਗਾਈਆਂ ਗਈਆਂ ਨੇ ਤਾਂ ਕਿ ਕਿਸੇ ਵੀ ਬੱਚੇ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਕਿਹਾ ਕਿ ਅੱਜ ਪਹਿਲਾ ਦਿਨ ਹੋਣ ਕਰਕੇ ਬੱਚਿਆਂ ਦੀ ਹਾਜ਼ਰੀ ਥੋੜ੍ਹੀ ਘੱਟ ਨਜ਼ਰ ਆ ਰਹੀ ਹੈ, ਇੱਕ ਦੋ ਦਿਨ ਦੇ ਵਿੱਚ ਇਹ ਹਾਜ਼ਰੀ ਪੂਰੀ ਹੋ ਜਾਵੇਗੀ।
ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਬਤੌਰ ਇੰਗਲਿਸ਼ ਲੈਕਚਰਰ SOE school ਮਾਲ ਰੋਡ ਵਿਖੇ ਆਪਣੀ ਸੇਵਾ ਨਿਭਾ ਰਹੀ ਹਾਂ।
ਮੈਮ, ਕੀ ਕਹਿਣਾ ਚਾਹੋਗੇ, ਇੱਕ ਮੰਥਲੀ ਦੀ ਛੁੱਟੀਆਂ ਕੱਟ ਕੇ ਆਏ ਹੋ, ਅੱਜ ਚਹਿਲ ਪਹਿਲ ਸਕੂਲ ਦੇ ਵਿੱਚ ਲੱਗ ਰਹੀ ਬੱਚਿਆਂ ਦੇ ਨਾਲ?
ਹਾਂਜੀ, ਬਹੁਤ ਅੱਛਾ ਲੱਗ ਰਿਹਾ। ਛੁੱਟੀਆਂ ਗਰਮੀਆਂ ਦੀਆਂ ਸਰਕਾਰ ਨੇ ਥੋੜ੍ਹੀ ਪਹਿਲੇ ਡਿਕਲੇਅਰ ਕਰ ਦਿੱਤੀਆਂ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਤਾਂ ਹੁਣ ਵੀ ਛੁੱਟੀਆਂ ਦੇ ਵਿੱਚ ਲੱਗਦਾ ਸੀ ਕਿ ਗਰਮੀ ਜਿਵੇਂ ਕਿ ਪਈ, ਜਿਵੇਂ ਕਿ ਉਹਨਾਂ ਦੀਆਂ ਐਡਵਾਈਜ਼ਰੀਜ਼ ਇਸ਼ੂ ਹੋਈਆਂ ਸਰਕਾਰ ਵੱਲੋਂ ਕਿ ਗਰਮੀ ਬਹੁਤ ਜ਼ਿਆਦਾ ਹੈ, ਤੇ ਐਂ ਲੱਗਦਾ ਸੀ ਕਿ ਜਿਵੇਂ ਬਹੁਤ ਮੁਸ਼ਕਿਲ ਹੋਏਗਾ, ਪਰ ਸਾਨੂੰ ਚਲੋ ਰਾਹਤ ਭਰੀ ਸਾਹ ਇਸ ਕਰਕੇ ਮਿਲੀ ਕਿਉਂਕਿ ਮੌਸਮ ਵੀ ਅੱਛਾ ਹੋ ਗਿਆ ਔਰ ਬੱਚੇ ਵੀ ਬਹੁਤ ਐਕਸਾਈਟਿਡ ਸੀ। ਹੁਣ ਜ਼ਿਆਦਾ ਦੇਰ ਬੈਠ ਕੇ ਘਰ ਵਿੱਚ ਉਹਨਾਂ ਦਾ ਵੀ ਮਨ ਸੀ ਸਕੂਲ ਜਾਇਆ ਜਾਵੇ, ਤਾਂ ਅੱਜ ਇੱਥੇ ਸਕੂਲ ਵਿੱਚ ਚਹਿਲ ਪਹਿਲ ਹੈ, ਜਿਹਦੇ ਕਰਕੇ ਬੱਚੇ ਵੀ ਖੁਸ਼ ਨੇ ਤੇ ਟੀਚਰ ਵੀ ਖੁਸ਼ ਨੇ ਕਿ ਮੌਸਮ ਵੀ ਅੱਛਾ ਹੈ ਤੇ ਬੱਚੇ ਵਾਪਸ ਆਪਣੇ ਸਕੂਲਾਂ ਦੇ ਵਿੱਚ ਆਏ।
ਮੈਮ, ਜਦੋਂ ਬੱਚਿਆਂ ਦਾ ਇਕੱਠ ਹੁੰਦਾ ਤੇ ਗਰਮੀ ਕਾਫੀ ਹੋ ਜਾਂਦੀ ਹੈ, ਤੇ ਉਹਦੇ ਵਾਸਤੇ ਕੀ ਕੀ ਸੁਵਿਧਾ ਕੀਤੀ ਜਾ ਰਹੀ ਬੱਚਿਆਂ ਦੇ ਪੀਣ ਵਾਸਤੇ ਪਾਣੀ?
ਹਾਂਜੀ, ਸਕੂਲ ਦੇ ਵਿੱਚ ਭਾਵੇਂ ਕਿ ਗਰਮੀ ਹੈ, ਪਰ ਬੱਚਿਆਂ ਦੇ ਲਈ ਪੂਰਾ ਜਿਹੜੀਆਂ ਫੈਸਿਲਿਟੀਜ਼ ਨੇ ਪ੍ਰੋਵਾਈਡਡ ਨੇ। ਬੱਚਿਆਂ ਲਈ ਪੀਣ ਦੇ ਪਾਣੀ ਦਾ ਪ੍ਰਬੰਧ ਪੂਰਾ ਹੈ, ਬੱਚਿਆਂ ਲਈ ਫੈਨਸ ਪੂਰੇ ਨੇ ਔਰ ਫੈਨ ਹਰ ਬੱਚੇ ਦੇ ਜਿਹੜਾ ਉਹ ਵਰਕਿੰਗ ਨੇ ਕਲਾਸਿਸ ਦੇ ਵਿੱਚ, ਵੈਂਟੀਲੇਸ਼ਨ ਹੈ ਪ੍ਰੋਪਰ, ਐਗਜ਼ੌਸਟ ਫੈਨ ਲੱਗੇ ਹੋਏ ਨੇ ਔਰ ਬੱਚੇ ਨੂੰ ਇਸ ਚੀਜ਼ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ ਕਿ ਗਰਮੀਆਂ ਦੇ ਵਿੱਚ ਉਹਨਾਂ ਲਈ ਕੋਈ ਫੈਸਿਲਿਟੀ ਨਹੀਂ ਪ੍ਰੋਵਾਈਡਡ ਹੈਗੀ, ਉਹ ਬਿਲਕੁਲ ਆਪਣੇ ਸੇਫ ਨੇ।
ਪੂਰੀ ਪ੍ਰੋਪਰ ਬੱਚੇ ਆ ਰਹੇ? ਕਈ ਮਾਪੇ ਕਹਿ ਰਹੇ ਨੇ ਕਿ ਗਰਮੀ ਹੈਗੀ ਆ, ਕਈ ਵਾਰ ਬੱਚਿਆਂ ਦੇ ਕਈ ਕੇਸ ਆਏ ਕਿ ਬੇਹੋਸ਼ ਹੋ ਜਾਂਦੇ ਸੀ ਬੱਚੇ, ਉਹਨਾਂ ਨੂੰ ਕੋਈ ਚਿੰਤਾ ਨਾ ਹੋਵੇ ਮਾਪਿਆਂ ਨੂੰ ਜੀ?
ਅੱਜ ਪਹਿਲਾ ਦਿਨ ਹੋਣ ਕਰਕੇ ਥੋੜ੍ਹੀ ਜਿਹੀ ਅੱਗੇ ਨਾਲੋਂ ਗਿਣਤੀ ਘੱਟ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਗਿਣਤੀ ਪੂਰੀ ਨਜ਼ਰ ਆਏਗੀ, ਕਿਉਂਕਿ ਇੰਨੀ ਵੀ ਘੱਟ ਨਹੀਂ ਕਿ ਐਵੇਂ ਲੱਗੇ ਕਿ ਜਿਵੇਂ ਕੋਈ ਚਿੰਤਾਜਨਕ ਵਿਸ਼ਾ ਹੈ। ਬੱਚੇ ਕਾਫੀ ਗਿਣਤੀ ਦੇ ਵਿੱਚ ਸਕੂਲ ਵਿੱਚ ਆਏ ਨੇ ਔਰ ਪੇਰੈਂਟਸ ਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿਉਂਕਿ ਸਕੂਲ ਦੇ ਵਿੱਚ ਪਾਣੀ, ਫੈਨ ਸਭ ਕੁਝ ਅਵੇਲੇਬਲ ਹੈਗਾ।
ਲੱਗਦਾ ਕਿ ਬੱਚਿਆਂ ਨੂੰ, ਮਾਪਿਆਂ ਨੂੰ ਬੱਚਿਆਂ ਨੂੰ ਭੇਜਣਾ ਚਾਹੀਦਾ ਕਿ ਕਿਉਂਕਿ ਅਗਾਂਹ ਬੋਰਡ ਦੀਆਂ ਕਲਾਸਾਂ ਹੈਗੀ, ਪੇਪਰ ਹੈਗੇ, ਇਹ ਛੁੱਟੀਆਂ ਕਰਕੇ ਤਾਂ ਵੈਸੇ ਹੀ ਪੜ੍ਹਾਈ ਥੋੜ੍ਹੀ ਪਿੱਛੇ ਪੈ ਗਈ ਸੀ।
ਛੁੱਟੀਆਂ ਥੋੜ੍ਹੀ ਪਹਿਲੇ ਹੋਣ ਕਰਕੇ ਥੋੜ੍ਹਾ ਜਿਹਾ ਸਿਲੇਬਸ ਜਿਹੜਾ ਆ ਉਹ ਵੀ ਸਾਡਾ ਪੈਂਡਿੰਗ ਸੀਗਾ ਤੇ ਹੁਣ ਜਿਵੇਂ ਮੌਸਮ ਥੋੜ੍ਹਾ ਠੀਕ ਹੋ ਗਿਆ ਤੇ ਬੱਚਿਆਂ ਨੂੰ ਵੀ ਪੇਰੈਂਟਸ ਨੂੰ ਸਕੂਲ ਭੇਜਣਾ ਚਾਹੀਦਾ ਕਿਉਂਕਿ ਅੱਗੇ ਬੋਰਡ ਦੀਆਂ ਕਲਾਸਿਸ ਨੇ, ਬੋਰਡ ਦੀਆਂ ਕਲਾਸਾਂ ਬੱਚੇ ਆਉਣਗੇ ਤਾਂ ਉਹਨਾਂ ਦਾ ਸਿਲੇਬਸ ਸਮੇਂ-ਸਮੇਂ ਸਿਰ ਬਾਈ ਮੰਥਲੀ ਸਿਲੇਬਸ ਜਿਵੇਂ ਕਿ ਬਾਈਫਰਕੇਟ ਕੀਤਾ ਗਿਆ ਉਹ ਪੂਰਾ ਹੋਵੇਗਾ।
ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ।